ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਬਣਾਵਾਂਗੇ ਅੰਬਰਸਰੀਆਂ ਵੜੀਆਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹ ਸਬਜ਼ੀ ਨੂੰ ਮੱਕੀ ਦੀ ਰੋਟੀ ਨਾਲ ਵੀ ਖਾਇਆ ਜਾਂਦਾ ਹੈ। ਤੇ ਸਬਜ਼ੀ ਬਣਾਉਣ ਲਈ ਮੈਂ ਦੋ ਵੜੀਆਂ ਲਈਆਂ, ਤਿੰਨ ਆਲੂ ਲਏ ਆ, ਚਾਰ ਤੋਂ ਪੰਜ ਮੈਂ ਛੋਟੇ ਛੋਟੇ ਟਮਾਟਰ ਲਏ ਆ, ਦੋ ਪਿਆਜ਼, ਲਸਣ ਤੇ ਹਰੀਆਂ ਮਿਰਚਾਂ ਲਈਆਂ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਟਮਾਟਰ ਦੀ ਆਪਾਂ ਪਿਊਰੀ ਬਣਾਵਾਂਗੇ। ਹਰੀ ਮਿਰਚ ਤੇ ਲਸਣ ਨੂੰ ਆਪਾਂ ਚਿੱਲੀ ਕਟਰ ਦੇ ਵਿੱਚ ਪੀਸ ਲਵਾਂਗੇ। ਆਲੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਾਂਗੇ। ਟਮਾਟਰ ਦੀ ਆਪਾਂ ਨੇ ਪਿਊਰੀ ਬਣਾ ਲਈ ਹੈ, ਪਿਆਜ਼ ਨੂੰ ਕੱਟ ਲਿਆ ਤੇ ਲਸਣ ਹਰੀ ਮਿਰਚ ਨੂੰ ਆਪਾਂ ਨੇ ਚਿੱਲੀ ਕਟਰ ਵਿੱਚ ਪੀਸ ਲਿਆ। ਇਸ ਤਰੀਕੇ ਨਾਲ ਆਪਾਂ ਬੜੀਆਂ ਨੂੰ ਥੋੜਾ ਜਿਹਾ ਭੰਨ ਲਾਂਗੇ। ਇੱਕ ਕੜਛੀ ਦੇ ਕਰੀਬ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਗਰਮ ਹੋਣ ਤੱਕ ਆਪਾਂ ਵੇਟ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਭੁੰਨ ਹੋ ਗਿਆ, ਹੁਣ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਆਪਣਾ ਬਰਾਊਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਤੇ ਲਸਣ ਦਾ ਪੇਸਟ ਪਾ ਦਾਂਗੇ। ਭੁੰਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਜਿਹੜੀ ਤਿਆਰ ਕੀਤੀ ਸੀ ਆਪਾਂ ਨੇ, ਉਹ ਪਾ ਦਾਂਗੇ। ਸਵਾਦ ਅਨੁਸਾਰ ਆਪਾਂ ਨਮਕ ਪਾ ਦਾਂਗੇ। ਨਮਕ ਪਾਉਣ ਨਾਲ ਟਮਾਟਰ ਜਿਹੜੇ ਉਹ ਜਲਦੀ ਪੱਕ ਜਾਂਦੇ ਆ। ਉਦੋਂ ਤੱਕ ਆਪਾਂ ਟਮਾਟਰਾਂ ਨੂੰ ਭੁੰਨਾਂਗੇ ਜਦੋਂ ਤੱਕ ਤੇਲ ਹੈ ਜਿਹੜਾ ਇਹ ਟਮਾਟਰ। ਸਵਾਦ ਅਨੁਸਾਰ ਲਾਲ ਮਿਰਚ ਪਾਊਡਰ, ਗਰਮ ਮਸਾਲਾ। ਇੱਥੇ ਆਪਾਂ ਇਹ ਜੋ ਬੜੀਆਂ ਨੂੰ ਕ੍ਰਸ਼ ਕਰਕੇ ਰੱਖਿਆ ਹੋਇਆ ਸੀਗਾ, ਉਹ ਆਪਾਂ ਮਸਾਲੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇੱਕ ਬਹੁਤ ਹੀ ਸੋਹਣੀ ਖੁਸ਼ਬੂ ਹੈ ਜਿਹੜੀ ਉਹ ਨਹੀਂ ਆਉਣੀ ਸ਼ੁਰੂ ਹੋ ਜਾਂਦੀ। ਬੜੀਆਂ ਇਹ ਮਸਾਲੇ ਦੇ ਨਾਲ ਭੁੰਨ ਹੋ ਗਿਆ। ਇੱਥੇ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਖੁਸ਼ਬੂ ਦੇ ਲਈ ਪਾਵਾਂਗੇ। ਆਲੂ ਕੱਟੇ ਸੀਗੇ ਉਹਨੂੰ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਪਾਵਾਂਗੇ। ਗਰਮ ਪਾਣੀ ਪਾਵਾਂਗੇ। ਤੁਸੀਂ ਜਿੰਨੀ ਵੀ ਗ੍ਰੇਵੀ ਰੱਖਣਾ ਚਾਹੁੰਦੇ ਆ ਆਪਣੇ ਹਿਸਾਬ ਨਾਲ ਪਾ ਸਕਦੇ ਆ।
ਇੱਕ ਉਬਾਲਾ ਆਉਣ ਤੱਕ ਵੇਟ ਕਰਾਂਗੇ। ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਬੰਦ ਕਰ ਦਾਂਗੇ। ਚਾਰ ਤੋਂ ਪੰਜ ਸੀਟੀ ਵੱਜਣ ਦੀ ਵੇਟ ਕਰਾਂਗੇ। ਕੁੱਕਰ ਨੂੰ ਆਪਾਂ ਨੇ ਬੰਦ ਕਰ ਦਿੱਤਾ ਤੇ ਹੁਣ ਆਪਾਂ ਚਾਰ ਤੋਂ ਪੰਜ ਸੀਟੀ ਵੱਜਣ ਦੀ ਵੇਟ ਕਰਾਂਗੇ। ਚਾਰ ਤੋਂ ਪੰਜ ਸੀਟੀਆਂ ਵੱਜ ਗਈਆਂ ਤੇ ਹੁਣ ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਬਹੁਤ ਹੀ ਸੋਹਣੀ ਸਬਜ਼ੀ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸੌਖੇ ਤਰੀਕੇ ਨਾਲ, ਕੋਈ ਜ਼ਿਆਦਾ ਐਕਸਟਰਾ ਮਸਾਲੇ ਨਹੀਂ ਪਾਏ, ਕੁਝ ਨਹੀਂ ਪਾਇਆ। ਤੁਸੀਂ ਇਸ ਤਰੀਕੇ ਨਾਲ ਸਬਜ਼ੀ ਨੂੰ ਬਣਾ ਕੇ ਤਿਆਰ ਕਰ ਸਕਦੇ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। Thank you for watching.